ਜੈ ਸ਼੍ਰੀ ਰਾਮ ਜੀ, ਜੈ ਜੈ ਸ਼੍ਰੀ ਰਾਮ। ਅਮਰ ਸ਼ਹੀਦ ਸ਼੍ਰੀ ਸੁਧੀਰ ਕੁਮਾਰ ਸੂਰੀ ਜੀ ਦਾ ਅੱਜ ਪਾਵਨ ਜਨਮ ਦਿਨ ਹੈ। ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਤੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦਾ ਜਨਮ ਦਿਨ ਮਨਾਉਣ ਦੇ ਵਾਸਤੇ ਅਸੀਂ ਅੱਜ ਭੰਡਾਰਾ ਕੀਤਾ ਹੈ, ਭਜਨ ਸੰਧਿਆ ਕੀਤੀ ਹੈ, ਤਾਂ ਕਿ ਰੋਡ ਤੇ ਵੀ ਲੰਗਰ ਵੰਡਿਆ ਜਾ ਸਕੇ, ਗਰੀਬਾਂ ਨੂੰ ਭੋਜਨ ਵੰਡਿਆ ਜਾ ਸਕੇ ਔਰ ਆਪਣੇ ਆਏ ਮਹਿਮਾਨਾਂ ਨੂੰ ਵੀ ਖਵਾਇਆ ਜਾ ਸਕੇ ਤੇ ਭਜਨ ਕੀਰਤਨ ਵੀ ਕੀਤਾ ਜਾ ਸਕੇ। ਉਹਨਾਂ ਦੀ ਯਾਦ ਦੇ ਵਿੱਚ ਰਾਸ਼ਨ ਵਿਤਰਨ ਅਸੀਂ ਕਰ ਰਹੇ ਹਾਂ। ਪਹਿਲੇ ਹੀ ਪੈਨਸ਼ਨ ਯੋਜਨਾ ਵੀ ਜਾਰੀ ਹੈ, ਗਰੀਬਾਂ ਨੂੰ ਕੱਪੜੇ ਵੀ ਵਿਤਰਿਤ ਕਰੀਦੇ ਹੈ, ਕੰਬਲ ਵੀ ਵਿਤਰਿਤ ਕਰੀਦੇ ਹੈ। ਇੱਕ ਸਟੋਰ ਬਣਾਇਆ ਜਿਹੜਾ ਭਰਿਆ ਪਿਆ। ਐਂਬੂਲੈਂਸ ਵੀ ਲਈ ਹੈ ਜਿਹੜੀ ਸ਼ਿਵਾਨੀ ਮੋਟਰ ਤੇ ਖੜੀ ਹੈ, ਉਹਦੀ ਪੇਮੈਂਟ ਵੀ ਕਰ ਦਿੱਤੀ ਹੈ। ਸਿਰਫ ਸਟਿੱਕਰਸ ਵਗੈਰਾ ਦਾ ਕੰਮ ਹੋਣ ਵਾਲਾ ਹੈ, ਜਿਸ ਕਰਕੇ ਉਹ ਉੱਥੋਂ ਅਸੀਂ ਪਿਕ ਨਹੀਂ ਕਰ ਪਾਏ। ਆਉਣ ਵਾਲੇ ਟਾਈਮ ਦੇ ਵਿੱਚ ਅਮਰ ਸ਼ਹੀਦ ਸ਼੍ਰੀ ਸੁਧੀਰ ਕੁਮਾਰ ਸੂਰੀ ਦੇ ਨਾਂ ਤੇ ਇੱਕ ਐਸੀ ਕਲੋਨੀ ਕੱਟੀ ਜਾਏਗੀ ਜਿਸ ਦੇ ਵਿੱਚ ਗਰੀਬਾਂ ਨੂੰ ਬੜੇ ਸਸਤੇ, ਨੋ ਪ੍ਰੋਫਿਟ ਨੋ ਲਾਸ, ਬਲਕਿ ਆਪਣੇ ਕੋਲੋਂ ਕੁਝ ਖਰਚਾ ਕਰਕੇ ਬੜੇ ਵਧੀਆ ਤਰੀਕੇ ਨਾਲ ਉਹਨਾਂ ਨੂੰ ਫਲੈਟਸ ਤੇ ਮਕਾਨ ਉਪਲਬਧ ਕਰਵਾਏ ਜਾਣਗੇ, ਜਿਸ ਕਲੋਨੀ ਦਾ ਨਾਮ ਅਮਰ ਸ਼ਹੀਦ ਸੁਧੀਰ ਕੁਮਾਰ ਸੂਰੀ ਹੋਏਗਾ। ਇਹ ਬਹੁਤ ਜਲਦ ਅਸੀਂ ਕਰਨ ਵਾਲੇ ਹਾਂ, ਜਗ੍ਹਾ ਵੇਖ ਰਹੇ ਹਾਂ। ਅਨਾਥ ਆਸ਼ਰਮ ਵੀ ਅਸੀਂ ਖੋਲ੍ਹਣ ਜਾ ਰਹੇ ਹਾਂ, ਵਰਿੱਧ ਆਸ਼ਰਮ ਵੀ ਖੋਲ੍ਹਣ ਜਾ ਰਹੇ ਹਾਂ, ਉਹਦੇ ਵਾਸਤੇ ਵੀ ਜਗ੍ਹਾ ਦੇਖੀ ਹੈ। ਇਹ ਬਹੁਤ ਜਲਦ ਇਹ ਸਭ ਫਾਈਨਲ ਹੋ ਜਾਏਗਾ, ਉਹ ਤੁਹਾਡੇ ਸਾਹਮਣੇ ਆ ਜਾਏਗਾ। ਫਿਲਹਾਲ ਜਿੰਨੀ ਸਮਾਜ ਦੀ ਸੇਵਾ ਹੋ ਸਕਦੀ ਹੈ ਉਹ ਕੀਤੀ ਜਾ ਰਹੀ ਹੈ। ਫੈਸਲੇ ਲੋਕਾਂ ਦੇ ਵਕੀਲ ਖੁਦ ਕੋਲੋਂ ਹਾਇਰ ਕਰਕੇ ਅਸੀਂ ਲੜਕੀਆਂ ਦੇ ਫੈਸਲੇ ਕਰਵਾ ਰਹੇ ਹਾਂ। ਜਿਹੜੀਆਂ ਬੇਟੀਆਂ ਭੈਣਾਂ ਦੁਖੀ ਨੇ, ਉਹਨਾਂ ਦੇ ਫੈਸਲੇ ਜਿਸ ਤਰੀਕੇ ਨਾਲ ਹੋ ਸਕਦੇ ਆ, ਜੇ ਸਿਰ ਮਿਲ ਸਕਦੇ ਆ ਮਿਲਾ ਰਹੇ ਆ, ਜੇ ਕਿਸੇ ਵੀ ਸੂਰਤ 'ਚ ਮਿਲਨ ਨਹੀਂ ਹੋ ਸਕਦਾ ਤੇ ਬੜੇ ਪਿਆਰ ਦੇ ਨਾਲ ਐਸੇ ਦਫ਼ਤਰ 'ਚ ਬਿਠਾ ਕੇ ਡਿਵੋਰਸ ਵੀ ਕਰਵਾ ਰਹੇ ਆ। ਬੜੇ ਦੁਖੀ ਹੋ ਕੇ ਡਿਵੋਰਸ ਕਰਵਾਉਣਾ ਪੈਂਦਾ, ਪਰ ਕੁਝ ਕੇਸਿਸ ਐਸੇ ਹੁੰਦੇ ਜਿਹਦੇ 'ਚ ਫੈਸਲਾ ਹੋ ਨਹੀਂ ਸਕਦਾ। ਸੁਧੀਰ ਕੁਮਾਰ ਸੂਰੀ ਜੀ ਦਾ ਸੁਪਨਾ ਸੀ ਕਿ ਸਮਾਜ ਨੂੰ ਇੱਕ ਨਵੀਂ ਦਿਸ਼ਾ ਦਈਏ। ਸੁਧੀਰ ਕੁਮਾਰ ਸੂਰੀ ਜੀ ਦਾ ਸੁਪਨਾ ਸੀ ਕਿ ਇੱਕ ਗਰੀਬੀ ਦਾ ਅੰਪਾਇਰ ਖੜਾ ਹੋਏ। ਲੋਕ ਆਪਣਾ ਅੰਪਾਇਰ ਖੜਾ ਕਰਨਾ ਚਾਹੁੰਦੇ ਆ, ਬਿਜ਼ਨਸ ਦਾ ਅੰਪਾਇਰ ਖੜਾ ਕਰਨਾ ਚਾਹੁੰਦੇ ਆ, ਪਰ ਉਹਨਾਂ ਦਾ ਇੱਕ ਸੁਪਨਾ ਸੀ ਕਿ ਇੱਕ ਐਸਾ ਅੰਪਾਇਰ ਖੜਾ ਹੋਏ ਜਿਹਦੇ 'ਚ ਹਰ ਵਰਗ ਦੇ, ਯਾਨੀ ਹਰ ਤਰ੍ਹਾਂ ਦੇ ਗਰੀਬ ਬੰਦੇ ਦੀ ਮਦਦ ਹੋਏ ਔਰ ਜਿਹੜੇ ਗਰੀਬ ਨਹੀਂ ਵੀ ਨੇ, ਕੋਈ ਮੁਸ਼ਕਿਲ ਹੈ, ਉਹਨਾਂ ਨੂੰ ਵੀ ਮਦਦ ਮਿਲੇ। ਅੱਜ ਸਾਡੀ ਸ਼ਿਵ ਸੈਨਾ ਟਕਸਾਲੀ ਇਸ ਦਿਸ਼ਾ ਦੇ ਵਿੱਚ ਬੜੀ ਤੇਜ਼ੀ ਨਾਲ ਵੱਧ ਰਹੀ ਹੈ। ਸਾਨੂੰ ਖੁਸ਼ੀ ਹੈ ਕਿ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਚੱਲਦੇ ਹੋਇਆਂ ਅੱਜ ਅਸੀਂ ਕਰੀਬ 1000 2000 ਪਰਿਵਾਰ ਦੀ ਮਦਦ ਹਰ ਮਹੀਨੇ ਕਰਦੇ ਹਾਂ। ਮੈਡੀਕਲ ਸੇਵਾ ਵੀ ਆਪਾਂ ਸ਼ੁਰੂ ਕੀਤੀ ਹੈ, ਜਿਹਦੇ 'ਚ ਸਾਡੇ ਬੰਦੇ ਸਰਕਾਰੀ ਹਸਪਤਾਲਾਂ 'ਚ ਘੁੰਮਦੇ ਰਹਿੰਦੇ ਨੇ। ਕਿਸੇ ਨੂੰ ਪੈਸੇ ਦੀ ਜ਼ਰੂਰਤ ਆ, ਉਹ ਦਿੱਤਾ ਜਾਂਦਾ ਹੈ। ਜੇ ਕਿਸੇ ਦਾ ਆਪਰੇਸ਼ਨ ਨਹੀਂ ਹੁੰਦਾ, ਉਹ ਕਰਵਾਇਆ ਜਾਂਦਾ ਹੈ। ਖੈਰ, ਦੱਸਣਾ ਇੱਥੇ ਇਸ ਕਰਕੇ ਪੈ ਰਿਹਾ ਕਿ ਜਿਹੜੇ ਲੋਕਾਂ ਨੂੰ ਕੋਈ ਮੁਸ਼ਕਿਲ ਹੈ, ਉਹ ਆਉਣ, ਜਿਹੜੇ ਬਜ਼ੁਰਗਾਂ ਨੂੰ ਕੋਈ ਮੁਸ਼ਕਿਲ ਹੈ, ਉਹ ਆਉਣ, ਬਿਲਕੁਲ ਕੀਤਾ ਜਾਏਗਾ। ਸਾਡਾ ਸਿਰ ਜ਼ਮੀਨ ਵੱਲ ਹੈ, ਪਰਮਾਤਮਾ ਕਰੇ ਜ਼ਮੀਨ ਵੱਲ ਹੀ ਝੁਕਿਆ ਰਹੇ ਔਰ ਅਸੀਂ ਸੇਵਾ ਕਰਦੇ ਰਹੀਏ ਔਰ ਕਿਸੇ ਤਰ੍ਹਾਂ ਦਾ ਮਾਨ ਅਭਿਮਾਨ ਸਾਡੇ 'ਚ ਨਾ ਆਏ। ਮੈਂ ਪਰਮਾਤਮਾ ਕੋਲ ਅਰਦਾਸ ਕਰਦਾ ਕਿ ਹੇ ਪ੍ਰਭੂ, ਸ਼ਿਵ ਸੈਨਾ ਟਕਸਾਲੀ ਦੇ ਪ੍ਰਤੇਕ ਮੈਂਬਰ ਦਾ ਸਿਰ ਜ਼ਮੀਨ ਵੱਲ ਨੂੰ ਝੁਕਾਈ, ਆਸਮਾਨ ਵੱਲ ਨੂੰ ਨਾ ਝੁਕਾਈ, ਤਾਂ ਸਾਨੂੰ ਇੰਨੀ ਸ਼ਕਤੀ ਦੇਈ ਕਿ ਜੇਬ ਦਾ ਇੱਕ ਇੱਕ ਰੁਪਈਆ ਅਸੀਂ ਗਰੀਬਾਂ ਵਾਸਤੇ ਲਗਾ ਸਕੀਏ, ਸੇਵਾ ਕਰ ਸਕੀਏ, ਕਿਉਂਕਿ ਜਿੰਨੀ ਸੇਵਾ ਕੀਤੀ ਜਾਏ ਉਨੀ ਥੋੜ੍ਹੀ ਹੈ। ਕਮਾਇਆ ਵੀ ਹੈ ਬਹੁਤ, ਸਮਾਜ ਨੂੰ ਵਾਪਸ ਕਰਨ ਦਾ ਟਾਈਮ ਹੈ ਤਾਂ ਕਿ ਸਮਾਜ ਨੂੰ ਲੁਟਾ ਸਕੀਏ, ਕੁਝ ਕਰ ਸਕੀਏ।
ਸਰ, ਸਾਰਿਆਂ ਨੂੰ ਪਹਿਲੇ ਤਾਂ ਜੈ ਸ਼੍ਰੀ ਰਾਮ। ਦੂਸਰੀ ਗੱਲ, ਮੇਰੇ ਫਾਦਰ ਸਾਹਿਬ ਦਾ ਅੱਜ ਜਨਮ ਦਿਨ ਹੈ ਔਰ ਜੋ ਕਿ ਸ਼ਿਵ ਸੈਨਾ ਟਕਸਾਲੀ ਦੇ ਰਾਸ਼ਟਰੀ ਅਧਿਅਕਸ਼ ਏਵਮ ਸੰਸਥਾਪਕ ਉਹ ਹੀ ਸੀ, ਜੋ ਕਿ ਕੁਝ ਲੋਕ ਸੋਚ ਰਹੇ ਹੈ ਉਹਨਾਂ ਨੂੰ ਖਤਮ ਕਰਕੇ, ਯਾਨੀ ਕਿ ਉਹਨਾਂ ਨੂੰ ਬਲੀ ਚੜਾ ਕੇ ਆਪਾਂ ਫਤਿਹ ਕਰ ਲਈ। ਉਹਨਾਂ ਨੂੰ ਇਹ ਨਹੀਂ ਪਤਾ ਉਹ ਪਿੱਛੇ ਕੀ ਛੱਡ ਕੇ ਗਏ। ਉਹ ਪਿੱਛੇ ਛੱਡ ਕੇ ਗਏ ਸੂਰੀ ਪਰਿਵਾਰ। ਸੂਰੀ ਦਾ ਇੱਕ ਇੱਕ ਪਰਿਵਾਰ ਦਾ ਇੱਕ ਬੱਚਾ ਇਹ ਕੁਰਬਾਨੀ ਦੇਣ ਨੂੰ ਤਿਆਰ ਹੈ। ਆਪਾਂ ਇਸ ਕੁਰਸੀ 'ਤੇ ਬੈਠੇ ਹਾਂ ਅਤੇ ਆਪਾਂ ਕੁਰਸੀ 'ਤੇ ਤਾਂ ਕਰਕੇ ਬੈਠੇ ਹਾਂ, ਆਪਾਂ ਲੋਕਾਂ ਦੀ ਸੇਵਾ ਕਰ ਸਕੀਏ। ਇਸ ਕਰਕੇ ਨਹੀਂ ਬੈਠੇ ਆਪਾਂ ਡਰ ਕੇ ਬਹਿ ਜਾਈਏ। ਔਰ ਦੂਸਰੀ ਗੱਲ, ਤੁਸੀਂ ਕਹਿ ਰਹੇ ਹੋ ਜਨਮ ਦਿਨ ਦੀ, ਜਨਮ ਦਿਨ ਦੀ ਆਪਾਂ ਪਹਿਲੇ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਵਧਾਈ ਦੇਣਾ ਚਾਹਾਂਗਾ। ਦੂਸਰੀ ਗੱਲ, ਆਪਾਂ ਜੋ ਜਨਮ ਦਿਨ ਮਨਾ ਰਹੇ ਹਾਂ ਆਪਣੇ ਫਾਦਰ ਸਾਹਿਬ ਦਾ, ਧੂਮ ਧੜੱਕੇ ਨਾਲ ਮਨਾ ਰਹੇ ਹਾਂ। ਤੁਸੀਂ ਵੇਖ ਹੀ ਰਹੇ ਹੋ ਕਿੰਝ ਮਨਾ ਰਹੇ ਹਾਂ ਆਪਾਂ ਜਨਮ ਦਿਨ ਸਾਰਿਆਂ ਦਾ। ਹੋਰ
ਖਾਸ ਸੁਨੇਹਾ ਦੇਣਾ ਚਾਹੋਗੇ ਜੀ ਅੱਜ ਦੇ ਦਿਨ?
ਖਾਸ ਸੁਨੇਹਾ ਮੈਂ ਲੋਕਾਂ ਨੂੰ ਇਹੋ ਦੇਣਾ ਚਾਹਾਂਗਾ ਜੀ, ਆਪਣੇ ਮਾਂ ਪਿਓ ਦੀ ਸੇਵਾ ਕਰੋ। ਆਪਣੇ ਮਾਤਾ ਪਿਤਾ ਦੁਬਾਰਾ ਨਹੀਂ ਮਿਲਣਗੇ ਉਹ, ਉਹਨਾਂ ਦੀ ਮਾਤਾ ਪਿਤਾ ਦੀ ਸੇਵਾ ਕਰੋ ਤੇ ਧਿਆਨ ਰੱਖੋ ਉਹਨਾਂ ਦਾ। ਗੰਦੀ ਆਦਤਾਂ 'ਤੇ ਨਾ ਜਾਓ, ਨਸ਼ਿਆਂ 'ਤੇ ਨਾ ਪਵੋ, ਸ਼ਰਾਬਾਂ ਦਾਰੂਆਂ ਤੋਂ ਦੂਰ ਰਹੋ ਤੇ ਧਰਮ ਦਾ ਚੰਗਾ ਕੰਮ ਕਰੋ, ਭਲਾ ਕਰੋ, ਸਾਰਿਆਂ ਦਾ ਇਹ ਕੰਮ ਕਰੋ। ਮੈਂ ਆਪਣੇ ਦੇਸ਼ ਪ੍ਰਤੀ ਬਿਲਕੁਲ ਪ੍ਰਤੀ ਖੜ੍ਹੇ ਰਹੋ, ਜਿੱਥੇ ਤੁਹਾਡੀ ਧਰਮ ਦੀ ਗੱਲ ਹੋਵੇ ਉੱਥੇ ਖਲੋਤੇ ਰਹੋ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।